K F C ਦਾ ਨਾਮ ਤਾਂ ਸਭ ਨੇ ਸੁਣਿਆ ਹੋਵੇਗਾ, ਪਰ K F C ਦੇ ਮਾਲਕ ਦੀ ਜ਼ਿੰਦਗੀ ਬਾਰੇ ਕੋਈ ਜਾਣਕਾਰੀ ਹੈ? ਚਲੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ K F C ਦੇ ਮਾਲਕ ਦੀ ਜ਼ਿੰਦਗੀ ਬਾਰੇ ਤੁਹਾਨੂੰ ਦੱਸਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ K F C ਦੇ ਮਾਲਕ ਦਾ ਨਾਂ ਕਰਨਲ ਹਾਰਲੈਂਡ ਡੇਵਿਡ ਸੈਂਡਰਸ ਹੈ। ਸੈਂਡਰਸ ਛੇ ਸਾਲ ਦਾ ਸੀ ਜਦੋਂ ਉਸਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੇ ਪਿਤਾ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਇੱਕ ਫੈਕਟਰੀ 'ਚ ਕੰਮ ਕਰਨ ਲੱਗ ਜਾਂਦੇ ਨੇ। ਫਿਰ ਛੋਟਾ ਜਿਹਾ ਸੈਂਡਰਸ ਘਰ ਸੰਭਾਲਣ ਲੱਗਿਆ, ਘਰ ਦੇ ਸਾਰੇ ਕੰਮ ਕਰਦਾ, ਛੋਟੇ ਭੈਣ ਭਾਈਆਂ ਨੂੰ ਖਾਣਾ ਖਵਾਉਂਦਾ, ਫਿਰ ਸਕੂਲ ਜਾਂਦਾ। ਫਿਰ ਇਹ ਸਭ ਇਦਾਂ ਹੀ ਚੱਲਦਾ ਰਿਹਾ ਜਦੋਂ ਤੱਕ ਉਹ ਸਕੂਲ ਜਾਂਦਾ ਰਿਹਾ। ਕਦੇ ਖੇਤ 'ਚ ਮਜ਼ਦੂਰੀ ਕੀਤੀ, ਕਦੇ ਘੋੜਿਆਂ ਦੇ ਤਬੇਲੇ 'ਚ ਵੀ ਕੰਮ ਕੀਤਾ। ਫਿਰ ਸੋਚਿਆ ਕਿ ਆਰਮੀ 'ਚ ਭਰਤੀ ਹੋ ਜਾਵਾਂ। ਉੱਥੇ ਗਲਤ ਉਮਰ ਦੱਸੀ, ਪਰ ਕਿਸਮਤ ਨੇ ਸਾਥ ਨਾ ਦਿੱਤਾ। ਝੂਠ ਫੜਿਆ ਗਿਆ ਤੇ ਉਹਨਾਂ ਨੇ ਕੱਢ ਦਿੱਤਾ। ਫਿਰ ਰੇਲਵੇ 'ਚ ਨੌਕਰੀ ਮਿਲ ਗਈ, ਉੱਥੇ ਵੀ ਝਗੜਾ ਹੋ ਗਿਆ, ਕੱਢ ਦਿੱਤਾ ਗਿਆ। ਕਾਨੂੰਨ ਦਾ ਸਹਾਰਾ ਲਿਆ, ਪਰ ਕੁਝ ਨਾ ਬਣਿਆ। ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਉਸਨੇ ਹੌਸਲਾ ਨਹੀਂ ਹਾਰਿਆ, ਉਸਦਾ ਹੌਸਲਾ ਕਾਇਮ ਸੀ। ਬੀਮੇ ਵੇਚਣ ਲੱਗਾ, ਪਰ ਉੱਥੋਂ ਵੀ ਕੱਢ ਦਿੱਤਾ ਗਿਆ। ਫਿਰ ਕੈਮੀਕਲ ਲੈਂਪ ਬਣਾਉਣ ਲੱਗਾ, ਪਰ ਇੱਕ ਵੱਡੀ ਕੰਪਨੀ ਹੋਰ ਆ ਗਈ ਮਾਰਕੀਟ 'ਚ, ਜਿਸ ਕਰਕੇ ਇਸ ਦਾ ਇਹ ਕੰਮ ਵੀ ਠੱਪ ਹੋ ਗਿਆ। ਚਾਲੀ ਸਾਲ ਦੀ ਉਮਰ ਦੇ ਵਿੱਚ ਪੈਟਰੋਲ ਪੰਪ ਤੇ ਨੌਕਰੀ ਕੀਤੀ, ਪਰ ਉਹ ਪੰਪ ਵੀ ਬੰਦ ਹੋ ਗਿਆ। ਪਰ ਉਸਨੇ ਖਾਣਾ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਉਹ ਬਚਪਨ 'ਚ ਖਾਣਾ ਬਣਾਉਂਦਾ ਰਿਹਾ ਸੀ ਆਪਣੇ ਭੈਣ ਭਰਾਵਾਂ ਲਈ। ਇਹ ਕੰਮ ਉਸਦੀ ਆਤਮਾ ਨਾਲ ਜੁੜਿਆ ਸੀ। ਸੜਕ ਦੇ ਕਿਨਾਰੇ ਇੱਕ ਛੋਟੀ ਜਿਹੀ ਸਟਾਲ ਖੋਲ੍ਹੀ, ਚਿਕਨ ਬਣਾਉਣ ਲੱਗਾ, ਲੋਕਾਂ ਨੂੰ ਖਵਾਉਣ ਲੱਗਾ। ਲੋਕਾਂ ਨੂੰ ਉਸਦਾ ਚਿਕਨ ਬਹੁਤ ਹੀ ਸਵਾਦ ਲੱਗਾ, ਲੋਕ ਉਸ ਦੀਆਂ ਤਾਰੀਫਾਂ ਕਰਦੇ। ਹੌਲੀ ਹੌਲੀ K F C ਦਾ ਨਾਮ ਬਣ ਚੁੱਕਿਆ ਸੀ। ਰੈਸਟੋਰੈਂਟ ਖੋਲ੍ਹਿਆ, ਪਰ ਉੱਥੇ ਵੀ ਲੜਾਈ ਹੋ ਗਈ, ਉਹ ਬੰਦ ਕਰਨਾ ਪਿਆ। ਫਿਰ ਉਸਨੇ ਇੱਕ ਹੋਰ ਰੈਸਟੋਰੈਂਟ ਖੋਲ੍ਹਿਆ, ਪਰ ਉਹ ਰੈਸਟੋਰੈਂਟ ਦੇ ਵਿੱਚ ਅੱਗ ਲੱਗ ਗਈ ਤੇ ਉਹ ਰਾਖ ਬਣ ਗਿਆ। ਤੀਜਾ ਰੈਸਟੋਰੈਂਟ ਫਿਰ ਖੋਲ੍ਹਿਆ। ਜਦੋਂ ਤੀਜਾ ਰੈਸਟੋਰੈਂਟ ਖੋਲ੍ਹਿਆ ਤੇ ਯੁੱਧ ਲੱਗ ਗਿਆ, ਉਹ ਵੀ ਬੰਦ ਹੋ ਗਿਆ। ਉਸ ਕੋਲ ਬਸ ਇੱਕ ਚੀਜ਼ ਬਚੀ ਸੀ, ਉਹ ਸੀ ਉਸ ਦੀ ਰੈਸਪੀ। ਉਸਨੇ ਸੋਚਿਆ ਕਿਉਂ ਨਾ ਮੈਂ ਆਪਣੀ ਰੈਸਪੀ ਨੂੰ ਵੇਚ ਦੇਵਾਂ। ਰੋਜ਼ ਸਵੇਰੇ ਘਰੋਂ ਨਿਕਲਦਾ, ਦੁਪਹਿਰ ਤੱਕ ਨਕਾਰ ਦਿੱਤਾ ਜਾਂਦਾ ਤੇ ਰਾਤ ਨੂੰ ਕਾਰ ਦੀ ਪਿਛਲੀ ਸੀਟ ਤੇ ਸੌਂ ਜਾਂਦਾ। ਇੱਕ ਜਾਂ ਦੋ ਵਾਰ ਨਹੀਂ, ਘੱਟੋ ਘੱਟ ਹਜ਼ਾਰ ਵਾਰ ਨਕਾਰਿਆ ਗਿਆ।
ਤੇ ਆਖਰੀ ਇੱਕ ਰੈਸਟੋਰੈਂਟ ਨੇ ਹਾਂ ਕਰ ਦਿੱਤੀ। ਬਸ ਫਿਰ ਕੀ ਸੀ, K F C ਚੱਲ ਪਿਆ। ਉਹ ਸੱਠ ਸਾਲ ਦੀ ਉਮਰ ਤੱਕ ਜ਼ੀਰੋ ਰਿਹਾ। ਸੱਠ ਤੋਂ ਬਾਅਦ ਉਸਨੇ ਇੰਨਾ ਵੱਡਾ ਬਿਜ਼ਨਸ ਖੜਾ ਕਰ ਦਿੱਤਾ ਕਿ ਉਸ ਦੇ ਮਰਨ ਤੱਕ ਛੇ ਹਜ਼ਾਰ ਬ੍ਰਾਂਚਿਸ ਫੈਲ ਚੁੱਕੀਆਂ ਸੀ। ਅੱਜ ਚੌਵੀ ਹਜ਼ਾਰ ਤੋਂ ਜ਼ਿਆਦਾ ਆਊਟਲੈਟ ਨੇ K F C ਦੇ ਦੁਨੀਆ 'ਚ ਤੇ ਅੱਜ ਇਹ ਸਭ ਉਸ ਦੇ ਨਾਮ ਤੇ ਚੱਲਦੇ ਨੇ। ਦੋਸਤੋ, ਇਹ ਉਸ ਦੀ ਹਿੰਮਤ ਦਾ ਹੀ ਨਤੀਜਾ ਸੀ ਕਿ ਅੱਜ ਇੰਨਾ ਵੱਡਾ ਬਿਜ਼ਨਸ ਫੈਲ ਗਿਆ। ਜੇਕਰ ਕਦੇ ਜ਼ਿੰਦਗੀ ਧੱਕਾ ਦੇਵੇ ਜਾਂ ਨਕਾਰੇ, ਹਿੰਮਤ ਨਹੀਂ ਹਾਰਨੀ, ਕਿਉਂਕਿ ਕੁਝ ਨਹੀਂ ਪਤਾ ਤੁਹਾਡੀ ਕਿਸਮਤ ਨੇ ਕਿਸ ਉਮਰ 'ਚ ਚਮਕਣਾ ਹੈ। ਕਦੇ ਵੀ ਥੱਕ ਕੇ ਬੈਠਣਾ ਨਹੀਂ, ਹੱਥ ਪੈਰ ਮਾਰਦੇ ਰਹੋ, ਇੱਕ ਨਾ ਇੱਕ ਦਿਨ ਤੁਹਾਡੇ ਲਈ ਕਿਸਮਤ ਦਾ ਪਿਟਾਰਾ ਖੁੱਲੇਗਾ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਜੀ ਵੀਡੀਓ। I hope ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਤੁਹਾਡੀ ਹਿੰਮਤ ਦੇ ਵਿੱਚ ਵਾਧਾ ਹੋਇਆ ਹੋਵੇਗਾ। ਸੋ ਜਿਹੜੇ ਮੇਰੇ ਭੈਣ ਭਰਾ ਹਿੰਮਤ ਹਾਰ ਚੁੱਕੇ ਨੇ, ਸੋ ਹਿੰਮਤ ਨਹੀਂ ਹਾਰਨੀ, ਤੁਸੀਂ ਆਪਣੀ ਮਿਹਨਤ ਨੂੰ ਜਾਰੀ ਰੱਖੋ। ਵਾਹਿਗੁਰੂ ਜੀ ਇੱਕ ਦਿਨ ਤੁਹਾਡੀ ਮਿਹਨਤ ਨੂੰ ਜ਼ਰੂਰ ਰੰਗ ਭਾਗ ਲਗਾਉਣਗੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਹੋਰ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ, ਤਾਂ ਕਿ ਜੇ ਤੁਹਾਨੂੰ ਲੱਗਦਾ ਕਿ ਕੋਈ ਸਾਡਾ ਭੈਣ ਭਰਾ ਆਪਣੀ ਜ਼ਿੰਦਗੀ ਵਿੱਚ ਹਿੰਮਤ ਹਾਰ ਚੁੱਕਿਆ ਹੈ, ਸੋ ਉਸ ਨੂੰ ਇਸ ਵੀਡੀਓ ਦੇ ਰਾਹੀਂ ਕੁਝ ਸਿੱਖਣ ਨੂੰ ਮਿਲੇ ਤੇ ਉਸ ਦੀ ਉਸ ਦਾ ਹੌਸਲਾ ਵਧੇ, ਉਸ ਦੇ ਹੌਸਲੇ ਵਿੱਚ ਵਾਧਾ ਹੋਵੇ। ਸੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।